ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜੀ ਸਾਡੀ ਵੀਡੀਓ ਹੈ ਉਹ ਤੁਹਾਨੂੰ ਕਿਵੇਂ ਦੀ ਲੱਗੀ। ਤੇ ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਤੁਹਾਨੂੰ ਆਲੇ ਦੁਆਲੇ ਅੱਜ ਮੇਰੇ ਖਲਾਰਾ ਪਿਆ ਦਿਖਦਾ ਹੋਣਾ, ਆਪਣੇ ਬਹੁਤ ਹੀ ਪਿਆਰੇ ਕਸਟਮਰ ਆਏ ਸੀਗੇ, ਘਰੋਂ ਸੂਟ ਲੈ ਕੇ ਗਏ ਨੇਗੇ ਅੱਜ। ਤੇ ਪਹਿਲਾਂ ਵੀ ਆਉਂਦੇ ਹੁੰਦੇ ਨੇ ਕਸਟਮਰ, ਪਰ ਅਸੀਂ ਘੱਟ ਸੁਜੈਸਟ ਕਰਦੇ ਹਾਂ ਘਰ ਤੱਕ ਲਈ। ਤੇ ਜੇ ਕੋਈ ਭੈਣ ਵੀ ਮੇਰੇ ਨੇੜੇ ਤੇੜੇ ਦੀ ਹੁੰਦੀ ਹੈ ਵੀ ਆ ਵੀ ਜਾਂਦੇ ਨੇ, ਪਰ ਇਹ ਦੂਰ ਦੇ ਸੀਗੇ ਹਨਾ, ਤਾਂ ਵੀ ਫਿਰ ਵੀ ਆਏ, ਚਲੋ ਪਿਆਰ ਹੈਗਾ ਇਹ ਤੁਹਾਡਾ ਸਾਰਿਆਂ ਦਾ। ਤੇ ਕਾਫੀ ਸੂਟ ਲੈ ਗਏ ਉਹ ਭੈਣ ਤੇ ਪਸੰਦ ਆਏ, ਤੇ ਤੁਸੀਂ ਵੀ ਜੇ ਵਿਜ਼ਿਟ ਕਰਨਾ ਚਾਹੁੰਦੇ ਹੋ ਕੋਈ ਗੱਲ ਨਹੀਂ, ਕਰ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਨਾ ਜਿਵੇਂ ਆਪਾਂ ਪਹਿਲਾਂ 850 ਵਾਲੇ ਸੂਟ ਪਾਏ ਸੀਗੇ, ਤੁਹਾਨੂੰ ਉਹ ਦਿਖਾਉਂਗੀ। ਤੇ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਸੀਗੇ ਵੀ ਦੁਬਾਰਾ ਲੈ ਕੇ ਆਓ ਪ੍ਰਿੰਟ, ਦੁਬਾਰਾ ਲੈ ਕੇ ਆਓ ਪ੍ਰਿੰਟ, ਤੇ ਆਪਾਂ ਲੈ ਕੇ ਆਇਆਂਗੇ। ਤੇ ਜਿੰਨਾ ਭੈਣਾਂ ਨੇ ਦੋ ਦੋ ਤਿੰਨ ਤਿੰਨ ਸੂਟ ਲਏ ਸੀਗੇ ਤੇ ਉਹ ਭੈਣਾਂ ਦੀ ਜ਼ਿਆਦਾ ਡਿਮਾਂਡ ਸੀਗੀ ਵੀ ਸਾਨੂੰ ਦੋ ਦੋ ਤਿੰਨ ਤਿੰਨ ਸੂਟ ਹੋਰ ਚਾਹੀਦੇ ਨੇ, ਕਿਉਂਕਿ ਉਹਨਾਂ ਦਾ ਫੈਬਰਿਕ ਇੰਨਾ ਕੁ ਜ਼ਿਆਦਾ ਵਧੀਆ ਸੀਗਾ ਨਾ, ਜਿੰਨਾ ਵੀ ਤੁਸੀਂ ਕਹਿ ਲਓ। ਚਲੋ ਮੈਂ ਤੁਹਾਨੂੰ ਸ਼ੁਰੂ ਕਰਦੀ ਆਂਗੀ ਸੂਟ ਦਿਖਾਉਣੇ। ਗਰਮੀਆਂ ਵਾਲੇ ਨੇ, ਜਿਸ ਤਰ੍ਹਾਂ ਗਰਮੀ ਪੈ ਰਹੀ ਹੈਗੀ, ਤੁਸੀਂ ਇਹਨੂੰ ਪੂਰਾ ਸੋਹਣਾ ਸਟਿਚ ਕਰਕੇ ਕਰਵਾ ਕੇ ਲੈ ਸਕਦੇ ਹੋਗੇ। ਦੇਖੋ ਜੀ, ਪਹਿਲਾ ਸੂਟ ਹੈਗਾ ਗਾ ਪੈਰਟ ਤੇ ਆਫ ਵਾਈਟ। ਇਹ ਵੱਡੇ ਪਣੇ ਦੇ ਸੂਟ ਨੇ ਜੀ, ਮੈਂ ਪਹਿਲੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦਾਂ। 850 ਪ੍ਰਾਈਸ ਹੈਗਾ। ਇਹਦੇ ਉੱਪਰ ਤੁਸੀਂ ਲੈਸ ਵਗੈਰਾ ਲਗਾ ਕੇ ਤੁਸੀਂ ਇਹਨੂੰ ਬਹੁਤ ਜ਼ਿਆਦਾ ਸੋਹਣਾ ਸੂਟ ਬਣਾ ਸਕਦੇ ਹੋਗੇ। ਤੇ ਇਹਦੇ ਨਾਲ ਤੁਸੀਂ ਕੀ ਕਹਿੰਦੇ ਹੁੰਦੇ ਨੇਗੇ, ਦੁਪੱਟਾ ਪੈਰਟ ਕਲਰ ਦਾ ਲਗਾ ਸਕਦੇ ਹੋ। ਸਟਿਚਿੰਗ ਕਰਵਾਉਣ ਤੋਂ ਪਹਿਲਾਂ ਇਹਨੂੰ ਤੁਸੀਂ ਵਾਸ਼ ਕਰਕੇ ਸਟਿਚ ਕਰਵਾਉਣਾ ਹੈਗਾ, ਕਿਉਂਕਿ ਜਿੰਨੀ ਇਹਦੀ ਸ਼ਰਿੰਕੇਜ ਹੋਣੀ ਹੋਊਗੀ ਓਨੀ ਹੋ ਜਾਊਗੀ। ਤੇ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਦੇਖੋ ਜੀ, ਕਾਫੀ ਸੂਟ ਸੇਲ ਹੋਏ ਸੀ, ਆਪਾਂ 20 ਪਲੱਸ ਸੂਟ ਲੈ ਕੇ ਆਏ ਸੀਗੇ। ਹੁਣ ਵੀ ਜਿੰਨੇ ਕੁ ਆਪਾਂ ਨੂੰ ਮਿਲੇ ਆਪਾਂ ਲੈ ਕੇ ਆਏ, ਤੇ ਆਪਣਾ ਫਾਸਟਲੀ ਆਰਡਰ ਦੇ ਦਿਓ। ਅੱਜ ਜਿਵੇਂ ਤੁਹਾਡੀ ਪੇਮੈਂਟ ਆ ਜੂਗੀ, ਆਪਾਂ ਅਗਲੇ ਦਿਨ ਤੁਹਾਡਾ ਪਾਰਸਲ ਕਰ ਦਾਂਗੇ। ਕਿਸੇ ਵਜ੍ਹਾ ਕਰਕੇ ਨਹੀਂ ਨਿਕਲਦਾ, ਕਈ ਵਾਰ ਪੋਸਟ ਆਫਿਸ 'ਚ ਹਨਾ ਛੁੱਟੀ ਵਗੈਰਾ ਹੋ ਜਾਂਦੀ ਹੈਗੀ, ਜਿਵੇਂ ਹੁਣ 2-3 ਦਿਨਾਂ ਦੀਆਂ ਛੁੱਟੀਆਂ ਸੀਗੀਆਂ, ਤਾਂ ਕਰਕੇ ਪਾਰਸਲ ਨਹੀਂ ਹੋਏ ਹੈਗੇ। ਆਪਾਂ ਕਰਤੇ ਪਰ ਅੱਜ, ਤੁਸੀਂ ਫਿਕਰ ਨਾ ਕਰੋ, ਸਾਨੂੰ ਪਹਿਲਾਂ ਫਿਕਰ ਹੁੰਦੀ ਹੈ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ।
ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਐਨੇ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈਗਾ ਤੇ ਜਦੋਂ ਇਹਨੂੰ ਤੁਸੀਂ ਰੈਡੀ ਕਰੋਗੇ, ਸੋਹਣਾ ਸੋਹਣਾ ਸਟਿਚ ਕਰਵਾਓਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਮੈਨੂੰ ਜਿੰਨੇ ਵੀ ਮੈਂ ਪ੍ਰਿੰਟ ਲੈ ਕੇ ਆਉਣੀ ਹੁੰਦੀ ਆ, ਮੈਂ ਆਪਣੇ ਅਕੋਰਡਿੰਗ ਲੈ ਕੇ ਆਉਣੀ ਹੁੰਦੀ ਆ ਵੀ ਜੇ ਆਪਾਂ ਨੂੰ ਹੁੰਦਾ ਵੀ ਆਪਣੇ ਪਾਈ ਇਹ ਚੀਜ਼ ਵਧੀਆ ਲੱਗੂਗੀ ਤਾਂ ਦੂਜਿਆਂ ਦੇ ਪਾਈ ਚੀਜ਼ ਵਧੀਆ ਲੱਗੂਗੀ, ਹਨਾ। ਮੇਰਾ ਦਿਲ ਕਰਦਾ ਹੁੰਦਾ ਹੈ ਵੀ ਸਾਰੇ ਸਟਿਚ ਕਰਵਾ ਕੇ ਵੀ ਮੈਂ ਤੁਹਾਨੂੰ ਡੈਮੋ ਦੇਵਾਂ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਹਨਾ। ਤੇ ਮੈਂ ਇਸ ਐਵੇਂ ਸੋਚ ਕੇ ਲੈ ਕੇ ਆਉਣੀ ਹੁੰਦੀ ਆ ਵੀ ਮੈਂ ਹੀ ਪਾਉਣੇ ਨੇਗੇ ਸੂਟ, ਕਿਉਂਕਿ ਤੁਸੀਂ ਵੀ ਮੇਰੇ ਕਸਟਮਰ ਹੋਗੇ, ਕਲਾਇੰਟ ਹੋਗੇ ਮੇਰੇ, ਹਨਾ, ਮੈਨੂੰ ਇੰਨਾ ਪਿਆਰ ਦਿੰਦੇ ਹੋਗੇ, ਤਾਂ ਜਿਸ ਤਰ੍ਹਾਂ ਮੈਂ ਜਿਵੇਂ ਦੇ ਮੈਂ ਪਾ ਲਏ ਸੂਟ ਉਵੇਂ ਹੀ ਤੁਸੀਂ, ਹਨਾ, ਇੱਕੋ ਗੱਲ ਹੈਗੀ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ ਜੀ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਦਿਓ। ਕਾਫੀ ਸਾਰੇ ਸੂਟ ਨੇਗੇ ਇਹਨਾਂ ਵਿੱਚ ਤੇ ਇਹ ਵਾਲੇ ਤੁਹਾਨੂੰ ਮਿਲ ਜਾਣਗੇ ਦੋ, ਮੈਂ ਤੁਹਾਨੂੰ ਦਿਖਾ ਦੂੰਗੀ, ਦੋ ਮਿਲ ਜਾਣਗੇ। ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋ, ਪਰ ਜਿਨ੍ਹਾਂ ਦੇ ਭੈਣਾਂ ਦੇ ਦੋ ਦੇ ਮੈਸੇਜ ਆ ਗਏ ਪਹਿਲਾਂ, ਉਹਨਾਂ ਨੂੰ ਹੀ ਸੂਟ ਮਿਲੂਗਾ ਇਹ, ਠੀਕ ਹੈ ਜੀ। ਤੇ ਇੱਕ ਆਹ ਕਲਰ ਦੀ ਆਪਾਂ ਨੂੰ ਬਹੁਤ ਜ਼ਿਆਦਾ ਡਿਮਾਂਡ ਸੀ, ਰੈੱਡ ਆਪਣਾ ਸਟਾਕ ਦੇ ਵਿੱਚ ਸੇਲ ਹੋ ਚੁੱਕਾ ਸੀ। ਜਿਹੜੀ ਭੈਣ ਰਹਿ ਗਈ ਆ, ਆਪਾਂ ਤੋਂ ਮੰਗ ਰਹੀ ਸੀ, ਇੱਕ ਸੂਟ ਅਵੇਲੇਬਲ ਹੈਗਾ, ਤਾਂ ਆਪਣਾ ਫਾਸਟਲੀ ਆਰਡਰ ਕਰਕੇ ਰਖਵਾ ਲਿਓ। 850 ਪ੍ਰਾਈਸ ਹੈਗਾ। ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇੱਕ ਤਰ੍ਹਾਂ ਦੀ ਐਵੇਂ ਸਮਝ ਲਓ ਵੀ ਮੈਂ ਡਿਜ਼ਾਈਨਿੰਗ ਸੋਚਦੀ ਹੁੰਦੀ ਆ ਵੀ ਇਹ ਤੇ ਆਪਾਂ ਐਂ ਕਰਵਾਵਾਂਗੇ, ਐਂ ਕਰਵਾਵਾਂਗੇ। ਜੇ ਮੇਰੇ ਲਵੇ ਸਟਿਚ ਹੁੰਦਾ ਹੈਗਾ, ਚਲੋ ਤੁਸੀਂ ਕਿਹੜਾ ਮਾੜੇ ਕਰਵਾਉਂਗੇ ਸਟਿਚ, ਤੇ ਪੂਰਾ ਵਧੀਆ ਲੇਸਿਸ ਦਾ ਡਿਜ਼ਾਈਨ ਦੇ ਕੇ ਉਹਨੂੰ ਸਟਿਚ ਕਰਵਾਇਓ, ਬਹੁਤ ਜ਼ਿਆਦਾ ਸੋਹਣਾ ਸੂਟ ਬਣਦਾ ਹੈਗਾ। ਟਾਈ ਐਂਡ ਡਾਈ ਇਹਦਾ ਬੇਸ ਰੱਖਿਓ ਦੁਪੱਟੇ ਦਾ। ਤੇ ਇਹਦੇ ਨਾਲ ਦੇ ਵੀ ਮੈਂ ਦੋ ਸੂਟ ਲੈ ਕੇ ਆਈ ਹਾਂ ਆਲ ਓਵਰ। ਇਹ ਮੈਂ ਤੁਹਾਨੂੰ ਆਪਣੇ ਮਾਈਂਡ ਦੀ ਗੱਲ ਦੱਸਾਂ, ਦਿਲ ਦੀ, ਕਿਉਂਕਿ ਮੈਂ ਦੋ ਤਾਂ ਲੈ ਕੇ ਆਈ ਸੀ, ਮੈਨੂੰ ਸੋਹਣਾ ਲੱਗਿਆ ਪ੍ਰਿੰਟ, ਮੈਨੂੰ ਐ ਸੀ ਇੱਕ ਆਪਾਂ ਸਮਿਆ ਲਾਂਗੇ, ਚਲੋ ਇੱਕ ਅੱਧਾ ਬਚ ਜੂਗਾ, ਉਹ ਆਪਾਂ ਕਸਟਮਰ ਨੂੰ ਦੇ ਦਾਂਗੇ, ਮੰਗ ਲੈਂਦੇ ਨੇਗੇ, ਹਨਾ, ਲੈ ਹੀ ਲੈਂਦੇ ਨੇ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਦੇਖੋ, ਮੈਨੂੰ ਆਏ ਸੀ ਮੈਂ ਇਹਦੇ ਨਾਲ ਗ੍ਰੀਨ ਕਲਰ ਦਾ ਦੁਪੱਟਾ, ਨਾਲ ਮੇਰੇ ਕੋਲ ਗ੍ਰੀਨ ਕਲਰ ਦਾ ਸੂਟ ਨਹੀਂ ਸੀਗਾ ਵੀ ਜਿਹਦੇ ਨਾਲ ਦੁਪੱਟਾ ਆਇਆ ਰੱਖ ਕੇ ਇੰਨਾ ਵਧੀਆ ਸੂਟ ਬਣੂਗਾ ਨਾ, ਨਾਲ ਸਟ੍ਰੇਟ ਸਲਵਾਰ ਹੋਵੇ ਤੇ ਪੂਰੀ ਵਧੀਆ, ਹਨਾ, ਆਪਾਂ ਰੈਡੀ ਹੋਏ ਹੋਈਏ, ਜੁੱਤੀ ਵਗੈਰਾ ਸੋਹਣੀ ਪਾਈ ਹੋਵੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਲੁੱਕ ਦਿੰਦੇ ਨੇਗੇ ਇਹ, ਜੈਨੂਅਨ ਜੇ ਨੇਗੇ। ਹੋ ਸਕੇ ਜੇ ਬਚ ਗਿਆ ਤਾਂ ਆਪਾਂ ਸਟਿਚ ਕਰਵਾ ਲਾਂਗੇ, ਨਹੀਂ ਤੁਹਾਡੇ ਲਈ ਪਹਿਲਾਂ ਨੇ ਜੀ। ਦੇਖੋ, ਮੈਂ ਦੋ ਲੈ ਕੇ ਆਈ ਸੀ, ਮੈਂ ਤੁਹਾਨੂੰ ਸ਼ੋਅ ਕਰਦਾ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। 850 ਪ੍ਰਾਈਸ ਹੈ ਅੱਜ ਵਾਲੇ ਸੂਟਾਂ ਦਾ। ਫਾਸਟਲੀ ਆਰਡਰ ਕਰ ਦਿਓ ਤੁਸੀਂ ਆਪਣੇ ਸੂਟ। ਇਹ ਪ੍ਰਿੰਟ ਆਪਣੇ ਲਵੇ ਬਹੁਤ ਘੱਟ, ਜਦੋਂ ਵੀਡੀਓ ਪੈ ਜੂਗੀ ਘੰਟੇ ਡੇਢ ਘੰਟੇ ਦੇ ਅੰਦਰ ਸਟਾਕ ਸਾਰਾ ਸੇਲ ਹੋ ਜੂਗਾ।
ਇਹ ਮੈਂ ਦੇਖੋ ਪ੍ਰਿੰਟ ਹਨਾ, ਜਿਵੇਂ ਜਿਵੇਂ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਦੀ ਹਾਂ ਵੀ ਮੈਂ ਕਿਵੇਂ ਲੈ ਕੇ ਆਈ ਸੀ। ਇਹ ਪ੍ਰਿੰਟ ਲੈ ਕੇ ਆਈ ਸੀ ਵੀ ਚਲੋ ਗਰਮੀ ਆ ਹਨਾ, ਕੁਝ ਸਟਾਈਲ ਜਿਹਾ ਬਣਾ ਦਈਏ, ਕੋਟ ਸੈੱਟ ਵਗੈਰਾ ਬਣਾਉਣ ਲਈ ਇਹ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਸੀਗਾ। ਦੇਖੋ ਮੈਨੂੰ ਐ ਸੀਗਾ ਵੀ ਇੱਕ ਆਪਾਂ ਕੋਟ ਸੈੱਟ ਬਣਾ ਕੇ ਡੈਮੋ ਦੇ ਦਾਂਗੇ, ਚਲੋ ਫਿਰ ਥਾਨ ਪਿਆ ਹੈਗਾ ਇਹਦੇ ਨਾਲ ਦਾ ਤੇ ਆਪਾਂ ਮੰਗਵਾ ਲਾਂਗੇ। ਫਿਲਹਾਲ ਮੈਂ ਦੋ ਸੂਟ ਲੈ ਕੇ ਆਈ ਹੈਗੀ ਇਹਦੇ ਨਾਲ ਦੇ, ਕਿਉਂਕਿ ਮੈਨੂੰ ਆਏ ਸੀ ਜੇ ਮੈਂ ਕੋਟ ਸੈੱਟ ਬਣਵਾਇਆ ਹਨਾ ਤੇ ਫਿਰ ਕੋਈ ਨਾ ਕੋਈ ਭੈਣ ਦੋ ਚਾਰ ਜਾਣੀਆਂ ਆਪਣਾ ਆਰਡਰ ਦੇ ਹੀ ਦਿੰਦੀਆਂ ਹੁੰਦੀਆਂ ਨੇਗੀਆਂ। ਦੇਖੋ ਦੋ ਸੂਟ ਨੇਗੇ। ਤੁਸੀਂ ਕੋਟ ਸੈੱਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਆਪਣੇ ਟੇਲਰ ਬਹੁਤ ਜ਼ਿਆਦਾ ਸੋਹਣੇ, ਆਪਾਂ ਲੈ ਕੇ ਆਵਾਂਗੇ ਵੀਡੀਓ। ਸਕਰੀਨਸ਼ਾਟ ਲੈ ਲਓ, 850 ਪ੍ਰਾਈਸ ਹੈ। ਤੁਸੀਂ ਸੂਟ ਸਟਿਚ ਕਰਵਾਉਣਾ, ਇਹਦੇ ਨਾਲ ਸਕਿਨ ਕਲਰ ਦਾ ਦੁਪੱਟਾ ਰੱਖਿਓ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਦੇਖੋ ਬਲੈਕ ਦੇ ਵਿੱਚ ਪੀਚ, ਬਹੁਤ ਜ਼ਿਆਦਾ ਡਿਮਾਂਡ ਸੀਗੀ ਸੂਟ ਦੀ। ਬਲੈਕ ਸੂਟ ਤਾਂ ਆਪਣੇ ਕੋਲੇ ਬਹੁਤ ਘੱਟ ਖੜਦਾ ਹੈਗਾ, ਮਤਲਬ ਸੇਲ ਇੰਨੀ ਕੁ ਜ਼ਿਆਦਾ ਹੁੰਦੇ ਨੇ ਬਲੈਕ, ਇਹ ਤਾਂ ਹੈ ਹੀ ਇੰਨਾ ਕੁ ਜ਼ਿਆਦਾ ਸੋਹਣਾ। ਦੇਖੋ ਇੱਕ ਤੋਂ ਇੱਕ ਹਟ ਕੇ ਜੇ ਪ੍ਰਿੰਟ ਹੁੰਦਾ ਲੈ ਕੇ ਆਉਂਦੇ ਆ ਆਪਾਂ, ਤੇ ਮੈਨੂੰ ਐ ਹੁੰਦਾ ਵੀ ਜਿਹੜੀ ਆਪਾਂ ਚੀਜ਼ ਲੈ ਕੇ ਹਟ ਕੇ ਜੇ ਲੈ ਕੇ ਆਈਏ, ਤੁਹਾਨੂੰ ਵੀ ਹਟ ਕੇ ਜੇ ਪਾਉਣ ਨੂੰ ਮਿਲੇ ਹਨਾ। ਸੇਮ ਸੇਮ ਤਾਂ ਚਲੋ ਤੁਹਾਡੇ ਸ਼ਹਿਰਾਂ 'ਚ ਆਪੋ ਆਪਦਿਆਂ 'ਚ ਜਿਹੜੀ ਮਰਜ਼ੀ ਲੈ ਲਓ ਮਿਲ ਜਾਂਦੀ ਹੈਗੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, 850 ਪ੍ਰਾਈਸ ਹੈ। ਚੁੰਨੀ ਕਹੋਗੇ ਤਾਂ ਆਪਾਂ ਤੁਹਾਨੂੰ ਨਾਲ ਲਗਾ ਕੇ ਦਵਾਂਗੇ। ਮੇਰੇ ਹਿਸਾਬ ਨਾਲ ਜੇ ਤੁਸੀਂ ਦੁਪੱਟਾ ਰੱਖਣਾ ਇਹਦੇ ਨਾਲ ਕੋਟੇ ਦਾ ਰੱਖਿਓ, ਕਾਟਨ ਕੋਟੇ ਦਾ, ਸੌਫਟ ਕੋਟਾ ਲਗਾਇਓ ਤਾਂ ਸੋਹਣਾ ਲੱਗੂਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, 850 ਪ੍ਰਾਈਸ ਹੈਗਾ। ਆ ਵੀ ਦੇਖੋ, ਜਿਸ ਤਰ੍ਹਾਂ ਗਰਮੀ ਪੈ ਰਹੀ ਹੈ, ਕਈ ਭੈਣਾਂ ਲਾਈਟ ਕਲਰ ਪਸੰਦ ਕਰਦੀਆਂ ਨੇਗੀਆਂ ਹਨਾ। ਤੇ ਦੇਖੋ ਇਹਦਾ ਤਾਂ ਬਹੁਤ ਜ਼ਿਆਦਾ ਸੋਹਣਾ ਹੀ ਡਿਜ਼ਾਈਨ ਬਣਨਾ ਹੈਗਾ। ਡਿਜ਼ਾਈਨ ਤਾਂ ਸਾਰੇ ਸੂਟਾਂ ਦੀ ਬਹੁਤ ਜ਼ਿਆਦਾ ਸੋਹਣੇ ਬਣਨੇ ਨੇ ਇੱਕ ਤੋਂ ਇੱਕ ਹਟ ਕੇ, ਕਿਉਂਕਿ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਸਕਰੀਨਸ਼ਾਟ ਲੈ ਲਓ ਤੇ WhatsApp message ਕਰ ਦਿਓ। ਇਹਦੇ ਨਾਲ ਤੁਸੀਂ ਚੁੰਨੀ ਪਤਾ ਕਿਸ ਤਰ੍ਹਾਂ ਰਖਵਾ ਸਕਦੇ ਹੋਗੇ, ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਆਂਗੀ। ਦੇਖੋ ਆਪਾਂ ਇਹ ਤਾਂ ਫੁੱਲ ਚਨੌਨ, ਕਮਲ ਚਨੌਨ ਦਾ ਦੁਪੱਟਾ ਹੈਗਾ। ਦੇਖੋ ਜੀ ਇਹਦੇ ਵਿੱਚ ਵੀ ਨਾ ਐਵੇਂ ਬਣਿਆ ਹੋਇਆ ਨਾ ਡਿਜ਼ਾਈਨ, ਐਵੇਂ ਹੀ ਤੁਸੀਂ ਚੁੰਨੀ ਲਗਾ ਲਓ ਕਾਟਨ ਕੋਟੇ ਦੇ ਵਿੱਚ। ਦੇਖੋ ਇਹ ਤਾਂ ਫੁੱਲ ਚਨੌਨ ਤੇ ਬਣੀ ਹੋਈ ਹੈ। ਇਹਦੇ ਵਿੱਚ ਤੁਸੀਂ ਬਰਾਊਨ ਕਲਰ ਪਵਾ ਲਿਓ, ਯੈਲੋ ਪਵਾ ਲਿਓ ਤੇ ਵਾਈਟ ਪਵਾ ਲਿਓ, ਤਿੰਨ ਕਲਰ ਪੈ ਜਾਣਗੇ। ਸਿਲਾਈ ਕਰਵਾਉਣਾ ਚਾਹੁੰਦੇ ਹੋ ਸਿਲਾਈ ਕਰਵਾ ਸਕਦੇ ਹੋ, ਪਰ ਥੋੜ੍ਹਾ ਜਿਹਾ ਸਟਿਚਿੰਗ ਨੂੰ ਟਾਈਮ ਦੇ ਕੇ ਚੱਲਿਓ ਹਨਾ। ਇੱਕ ਹਫ਼ਤਾ ਤਾਂ ਆਪਣੇ ਕੋਲੇ ਬਿਲਕੁਲ ਵੀ ਟਾਈਮ ਨਹੀਂ ਹੈਗਾ ਸਟਿਚਿੰਗ ਲਈ, ਮੈਂ ਤੁਹਾਨੂੰ ਐਵੇਂ ਹੀ ਕਹਿ ਦਾਂ ਕਿਉਂਕਿ ਆਪਣੇ ਕੋਲੇ ਰਸ਼ ਬਹੁਤ ਹੈਗਾ। ਵਾਈਟ, ਕਈ ਭੈਣਾਂ ਵਾਈਟ ਸੂਟ ਦੀਆਂ ਬਹੁਤ ਡਿਮਾਂਡ ਕਰਦੇ ਹੁੰਦੇ ਨੇਗੇ।
ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦਾ ਵੀ ਤੁਸੀਂ ਕੋਟ ਸੈੱਟ ਡਰੈਸਸ ਵਗੈਰਾ ਬਣਾਉਣੀਆਂ ਨੇ ਵਨ ਪੀਸ ਹਨਾ, ਜਿਹੜੀਆਂ ਭੈਣਾਂ ਦੇ ਬਾਹਰਲਿਆਂ ਦੇ ਆਰਡਰ ਨੇ, ਤੁਸੀਂ ਵਨ ਪੀਸ ਡਰੈਸਸ ਰੈਡੀ ਕਰਵਾਉਣੀਆਂ ਨੇ ਤਾਂ ਕਰਵਾ ਸਕਦੇ ਹੋਗੇ ਆਪਣੇ ਕੋਲੋਂ, ਆਪਾਂ ਕਰ ਦਿਆਂਗੇ। ਤੇ ਮੇਰੇ ਟੇਲਰ ਸਾਰਾ ਕੁਝ ਰੈਡੀ ਕਰਦੇ ਨੇ, ਜਿਵੇਂ ਵੀ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਇੱਕ ਨਾ ਜੀ ਕਈ ਵਾਰ ਮੈਸੇਜ ਆਉਂਦੇ ਹੁੰਦੇ ਨੇਗੇ ਜਿੱਦਾਂ ਹਨਾ ਸਟਿਚਿੰਗ ਕਰਵਾ ਲੈਂਦੇ ਨੇ, ਤੁਸੀਂ ਕਿੱਥੋਂ ਸਟਿਚ ਕਰਵਾਉਂਦੇ ਹੋਗੇ, ਸਾਨੂੰ ਟੇਲਰ ਦਾ ਨਾਮ ਦੱਸ ਦਿਓ, ਨੰਬਰ ਦੱਸ ਦਿਓ। ਜਿਹੜੇ ਉਹ ਟੇਲਰ ਨੇ ਜੀ ਉਹ ਮੇਰੇ ਪਰਸਨਲ ਟੇਲਰ ਨੇਗੇ, ਮੈਂ ਨਾਮ ਤੇ ਨੰਬਰ ਤੁਹਾਨੂੰ ਕੀ ਦੱਸਣਾ ਹੈਗਾ, ਤੇ ਉਹ ਕੰਮ ਹੀ ਮੇਰਾ ਕਰਦੇ ਨੇਗੇ ਤੇ ਹੋਰ ਕੋਈ ਬੁਟੀਕ ਦਾ ਵੀ ਨਹੀਂ ਕੰਮ ਕਰਦੇ, ਨਾ ਕੋਈ ਹੋਰ ਕਸਟਮਰ ਦਾ ਤਾਂ ਉਹਨਾਂ ਨੇ ਕੰਮ ਹੀ ਕੀ ਕਰਨਾ ਹੈਗਾ, ਕਿਉਂਕਿ ਮੇਰੇ ਕਾਰੀਗਰ ਤੇ ਟੇਲਰ ਆਪਣੇ ਪਰਸਨਲ ਰੱਖੇ ਹੋਏ ਨੇਗੇ। ਤੇ ਬਾਕੀ ਟੇਲਰ ਤੁਹਾਡੇ ਸ਼ਹਿਰਾਂ 'ਚ ਬੈਠੇ ਨੇ, ਤੁਸੀਂ ਜਿੱਥੋਂ ਮਰਜ਼ੀ ਸਟਿਚ ਕਰਵਾ ਸਕਦੇ ਹੋਗੇ, ਕੋਈ ਐਸੀ ਗੱਲ ਨਹੀਂ। ਕਿਉਂਕਿ ਆਪਣਾ ਬੁਟੀਕ ਦੇ ਕੰਮ ਕਰਕੇ ਆਪਾਂ ਹਰ ਇੱਕ ਚੀਜ਼ ਆਪਣੀ ਪਰਸਨਲ ਰੱਖੀ ਹੋਈ ਹੈਗੀ। ਦੇਖੋ ਆਹ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਅੱਜ ਦੀ ਹੁਣੀ ਆਏ ਸੀਗੇ ਮੇਰੇ ਕੋਲੇ, ਇਹਦੇ ਵਿੱਚੋਂ ਸੂਟ ਲੈ ਗਏ ਉਹ, ਤੇ ਉਹਨਾਂ ਨੂੰ ਕਾਫੀ ਸੂਟ ਪਸੰਦ ਆਏ ਨੇਗੇ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਨਾਲ ਦੇ ਵੀ ਸ਼ਾਇਦ ਮੇਰੇ ਕੋਲ ਦੋ ਸੂਟ ਹੋਣਗੇ, ਕਿਉਂਕਿ ਜਿਹੜਾ ਮੈਨੂੰ ਜ਼ਿਆਦਾ ਪਸੰਦ ਆਉਂਦਾ ਹੁੰਦਾ ਨਾ, ਮੈਂ ਦੋ ਵੀ ਲੈ ਲਾਂ। ਇਹਦੇ ਨਾਲ ਦੇ ਆਪਣੇ ਕੋਲ ਸੱਚ ਤਿੰਨ ਸੂਟ ਨੇ। ਆ ਤੁਹਾਨੂੰ ਮੈਂ ਪਹਿਲਾਂ ਵੀਡੀਓ ਦਿਖਾਈ ਆ ਹਨਾ। ਜਿਹੜੀਆਂ ਭੈਣਾਂ ਨੇ ਲੈਣਾ ਚਾਹੁੰਦੇ ਨੇ ਆਪਣਾ ਫਟਾਫਟ ਆਰਡਰ ਦੇ ਦਿਓ, ਤਿੰਨ ਸੂਟ ਨੇਗੇ, ਜੇ ਇੱਕ ਬਚ ਗਿਆ ਚਲੋ ਮੈਂ ਸਟਿਚ ਕਰਵਾ ਲੂੰਗੀ। ਆਹ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ ਸੂਟ, ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ। 850 ਪ੍ਰਾਈਸ ਹੈਗਾ। ਅੱਜ ਮੈਂ ਤੁਹਾਨੂੰ ਕਾਫੀ ਸੂਟ ਦਿਖਾ ਦਿੰਦੀ ਹਾਂ। ਵਿਚਾਰੀਆਂ ਮੇਰੀਆਂ ਕਈ ਭੈਣਾਂ ਪਹਿਲਾਂ ਨਾਰਾਜ਼ ਹੋਈਆਂ ਨੇ ਮੇਰੇ ਨਾਲ, ਸੂਟ ਨਹੀਂ ਉਹਨਾਂ ਨੂੰ ਮਿਲੇ ਹੈਗੇ, ਤਾਂ ਤੁਸੀਂ ਲੈ ਲਿਓ ਆਪਣਾ ਫਟਾਫਟ। ਦੇਖੋ ਆ ਵੀ ਹੁਣ ਨਾ ਜਿਸ ਤਰ੍ਹਾਂ ਵੱਡੇ ਪ੍ਰਿੰਟ ਦੇ ਵਿੱਚ ਸੂਟ ਚੱਲਦੇ ਨੇਗੇ ਹਨਾ, ਸਟਾਈਲ ਵਗੈਰਾ ਸੋਹਣੇ ਬਣਦੇ ਨੇ, ਮਤਲਬ ਔਰਗੈਂਜ਼ਾ ਦੀਆਂ ਲੈਸਾਂ ਲੱਗ ਜਾਂਦੀਆਂ ਨੇਗੀਆਂ। ਦੇਖੋ ਜਦੋਂ ਇਹ ਸਟਿਚਿੰਗ ਹੋ ਜੂਗੀ ਨਾ, ਇਹ ਸੂਟ 'ਚ ਜਾਨ ਪੈ ਜੂਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਸਕਰੀਨਸ਼ਾਟ ਲੈ ਲਓ। ਤੇ ਆਹ ਵੀ ਮੈਨੂੰ ਵਧੀਆ ਲੱਗਿਆ ਕਲਰਫੁੱਲ ਜਿਹਾ। ਦੇਖੋ ਤੇ ਜਦੋਂ ਬਣ ਜਾਂਦੇ ਨੇ ਨਾ ਫਿਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ। ਤੁਹਾਨੂੰ ਮੈਂ ਥੋੜ੍ਹੇ ਥੋੜ੍ਹੇ ਦਿਖਾ ਦਿੰਦੀ ਹਾਂ, ਤੁਹਾਨੂੰ ਪ੍ਰਿੰਟਿੰਗ ਸਮਝ ਲੱਗ ਜੂਗੀ। ਦੇਖੋ ਜੀ, ਸਕਰੀਨਸ਼ਾਟ ਲੈ ਲਿਓ, WhatsApp ਤੇ ਮੈਸੇਜ ਕਰ ਦਿਓ। ਸੱਚ ਉਹਦੇ ਨਾਲ ਦੇ ਤਾਂ ਹੋਰ ਵੀ ਨਿਕਲਿਆ ਸੂਟ। ਦੇਖੋ ਹਨਾ, ਮੈਂ ਤੁਹਾਨੂੰ ਸ਼ੋਅ ਕਰਦੀ ਹਾਂ, ਮੈਨੂੰ ਨਹੀਂ ਪਤਾ ਸੀ ਮੈਂ ਪੂਰਾ ਰੋਲ ਹੀ ਲੈ ਆਈ। ਆਪਣੇ ਕੋਲੇ 5-6 ਸੂਟ ਨੇਗੇ, ਹੋਰ ਵੀ ਨਿਕਲਿਆ ਇਹ ਸੂਟ ਇਹਦੇ ਨਾਲ ਦੇ, ਕਿਉਂਕਿ ਮੈਨੂੰ ਜਿਹੜੀ ਚੀਜ਼ ਜ਼ਿਆਦਾ ਪਸੰਦ ਹੁੰਦੀ ਹੈ ਹਨਾ ਵੀ ਮੈਂ ਸਟਿਚ ਕਰਵਾਉਂਗੀ, ਆਬਵੀਅਸਲੀ ਉਹਦੇ ਨਾਲ ਦੇ 4-5 ਸੂਟਾਂ ਦੇ 10-12 ਦੇ ਵੀ ਆਰਡਰ ਆ ਜਾਂਦੇ ਹੁੰਦੇ ਨੇਗੇ, ਤਾਂ ਕਰਕੇ ਤੁਸੀਂ ਆਹ ਕਰ ਲਿਓ, ਲੈ ਲਿਓ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਇੱਕ ਅੱਧਾ ਕਰਾਵਾਂਗੇ ਸਟਿਚ, ਕੋਈ ਗੱਲ ਨਹੀਂ, ਹੋਰ ਆ ਜਾਊਗਾ, ਜਿਹੜੀ ਭੈਣ ਰਹਿ ਜੂਗੀ ਆਪਾਂ ਨੂੰ ਮੰਗਵਾ ਕੇ ਦੇ ਦਾਂਗੇ। ਤੇ ਪੈਰਟ ਨਾਲ ਦੇ ਵੀ ਦੋ ਹੈਗੇ ਨੇਗੇ ਆਪਣੇ ਕੋਲ, ਜਿਹੜਾ ਮੈਂ ਤੁਹਾਨੂੰ ਫਸਟ ਤੇ ਦਿਖਾਇਆ ਹੈਗਾ। ਤੇ ਆਹ ਸੂਟ ਵੀ ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ।
ਦੇਖੋ ਜੀ, ਸੂਟ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਹਦੇ ਨਾਲ ਦੇ ਵੀ ਦੋ ਸੂਟ ਨੇਗੇ, ਕਿਉਂਕਿ ਇਹ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੀਗਾ ਤੇ ਮੈਂ ਤੁਹਾਨੂੰ ਯੈਲੋ ਦਿਖਾਇਆ, ਇਹਦੇ ਨਾਲ ਦੇ ਵੀ ਦੋ ਸੂਟ ਨੇਗੇ, ਬਲੈਕ ਨਾਲ ਦੇ ਵੀ ਦੋ ਸੂਟ ਨੇਗੇ। ਤੇ ਦੀ ਹੋਣੀ ਇਹਦੇ ਨਾਲ ਦਾ ਸੂਟ ਲੈ ਕੇ ਗਏ ਨੇਗੇ। ਇਹ ਦੇਖੋ, ਇਹਦਾ ਨਾ ਪੈਚ ਵਾਲਾ ਪਲਾਜ਼ੋ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਨਿਊ ਸਟਾਈਲ ਦੇ ਵਿੱਚ ਆਪਾਂ ਸੂਟ ਲੈ ਕੇ ਆਇਆਂਗੇ। ਜਿਹੜੀ ਭੈਣ ਨੇ ਲੈ ਲਿਆ ਤਾਂ ਲੈ ਲਿਆ, ਕਿਉਂਕਿ ਇਹਦੇ ਪਲਾਜ਼ੋ ਦੀ ਹੀ ਕੋਸਟ ਬਹੁਤ ਜ਼ਿਆਦਾ ਹੈਗੀ। ਪੈਚ ਵਾਲਾ ਪਲਾਜ਼ੋ ਹੈਗਾ, ਸਲਵਾਰ ਵੀ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਦੇਖੋ, ਇਹਦੇ ਨਾਲ ਦਾ ਦੀਦੀ ਹੋਣੀ ਸੂਟ ਲੈ ਗਏ ਨੇਗੇ। ਇਹਦਾ ਪ੍ਰਾਈਸ 2000 ਹੈਗਾ, ਕਿਉਂਕਿ ਇਹਦੇ ਪਲਾਜ਼ੋ ਦਾ ਹੀ ਰੇਟ ਹੈਗਾ ਗਾ ਜਿਹੜਾ 1500-1600 ਹੈਗਾ, 1500, 1450 ਐਂ ਜੇ ਕੁਛ ਹੈਗਾ ਇਹਦਾ, ਤੇ 1500-1600 ਆਈਡੀਆ ਹੈਗਾ ਮੇਰੇ ਖਿਆਲ 'ਚ। ਤੇ ਬਾਕੀ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋ। ਇੰਨਾ ਜ਼ਿਆਦਾ ਸੋਹਣਾ ਸੂਟ ਬਣੂਗਾ ਜਿੰਨਾ ਵੀ ਕਹਿ ਦੋ, ਠੀਕ ਹੈ ਜੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ ਤੇ ਚੈਨਲ ਨੂੰ ਮੇਰੇ ਨੂੰ ਜਰੂਰ ਸਬਸਕ੍ਰਾਈਬ ਕਰੋ। ਇੱਕ ਜਦੋਂ ਤੁਸੀਂ ਹਨਾ ਮੈਨੂੰ ਮੈਸੇਜ ਕਰ ਦਿੰਦੇ ਹੁੰਦੇ ਹੋ, ਪਲੀਜ਼ ਥੋੜਾ ਟਾਈਮ ਵੇਟ ਕਰ ਲਿਆ ਕਰੋ। ਜੇ ਮੈਂ ਰਿਪਲਾਈ ਨਹੀਂ ਕਰਦੀ, ਫੋਨ ਨਾ ਕਰਿਆ ਕਰੋ। ਤੇ ਕਿਉਂਕਿ ਹਨਾ ਅੱਜ ਕਈ ਵਾਰ ਅਸੀਂ ਬਾਹਰ ਹੁੰਨੇ ਆਂਗੇ, ਜਿਵੇਂ ਕਿ ਮੇਰੇ ਡਾਇਰ ਕੋਲੇ ਮੈਨੂੰ ਕੰਮ ਸੀਗਾ, ਤੇ ਬਸ ਤੁਸੀਂ ਫੋਨ ਨਾ ਕਰਿਆ ਕਰੋ। ਮੈਂ ਮੈਸੇਜ ਦਾ ਰਿਪਲਾਈ ਸਭ ਦਾ ਦਿੰਨੀ ਆਂਗੀ। ਹੁਣ ਸਾਰੀਆਂ ਭੈਣਾਂ ਹਨਾ ਮੇਰੀ ਵੀਡੀਓ ਦੇਖਦੀਆਂ ਨੇਗੀਆਂ, ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਵੀ ਦੀਦੀ ਸਾਡੇ ਮੈਸੇਜ ਦਾ ਰਿਪਲਾਈ ਦਿੰਦੇ ਨੇ ਕਿ ਜਾਂ ਗੱਲ ਨਹੀਂ ਕਰਦੇ। ਮੈਂ ਕਾਲ ਵੀ ਕਰ ਲੈਂਦੀ ਹੁੰਦੀ ਹੈਗੀ, ਜੇ ਮਤਲਬ WhatsApp ਤੇ ਕਾਲ ਆਉਂਦੀ ਹੈਗੀ, ਮੈਂ ਭੈਣਾਂ ਨੂੰ ਕਾਲ ਵੀ ਕਰ ਲੈਂਦੀ ਹੁੰਦੀ ਹੈਗੀ ਤੇ ਉਹਨਾਂ ਨੂੰ ਸਾਰਾ, ਚਲੋ ਮੈਂ ਵੀ ਗੱਲ, ਮੇਰਾ ਕੰਮ ਹੈ, ਮੈਂ ਗੱਲ ਸਮਝਣੀ ਵੀ ਹੁੰਦੀ ਹੈ, ਸਮਝਾਉਣੀ ਵੀ ਹੁੰਦੀ ਹੈ, ਕਿਤੇ ਮੇਜ਼ਰਮੈਂਟ 'ਚ ਨੁਕਸ ਹੁੰਦਾ ਹੈਗਾ ਹਨਾ, ਤੇ ਉਹਨਾਂ ਨੇ ਮੈਨੂੰ ਦੱਸਣਾ ਵੀ ਹੁੰਦਾ ਹੈਗਾ, ਫਿਰ ਆਪਾਂ ਵੀ ਕੋਈ ਆਪਦੀ ਰਾਏ ਦੇਣੀ ਹੁੰਦੀ, ਆਪਾਂ ਸਭ ਦਾ ਫੋਨ ਵੀ ਅਟੈਂਡ ਕਰਦੇ ਆਂਗੇ। ਤੇ ਪਹਿਲਾਂ ਜਦੋਂ ਕੋਈ ਮੈਸੇਜ ਕਰਦਾ, ਆਪਾਂ ਨੂੰ ਆਰਡਰ ਦਿੰਦਾ, ਵੌਇਸ ਮੈਸੇਜ ਕਰਦਾ ਹੈਗਾ, ਫਿਰ ਆਪਾਂ ਅਗਲੇ ਨਾਲ ਫੋਨ ਤੇ ਗੱਲ ਕਰਦੇ ਆਂਗੇ। ਤੇ ਉਮੀਦ ਕਰਦੀ ਹਾਂ ਸਾਡੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦੇ ਲੱਗੇ। ਆਪਣਾ ਫਟਾਫਟ ਆਰਡਰ ਦੇ ਦਿਓ, ਫਿਰ ਤੁਸੀਂ ਮੇਰੇ ਨਾਲ ਗੁੱਸੇ ਹੋ ਜਾਣਾਗਾ ਵੀ ਸੂਟ ਨਹੀਂ ਸਾਨੂੰ ਮਿਲੇ ਹੈਗੇ। ਤੇ ਤਾਂ ਤੁਸੀਂ ਜਲਦੀ ਜਲਦੀ ਆਪਣੇ ਸੂਟ ਲੈ ਸਕਦੇ ਹੋ। ਪੇਮੈਂਟ ਤੁਹਾਨੂੰ ਮੈਂ ਦੱਸ ਚੁੱਕੀ ਹਾਂਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।